ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਆਪਣੇ ਅੰਦਰ ਲੁਕੇ ਹੋਏ ਸ਼ੇਰ ਨੂੰ ਪਹਿਚਾਣ ਨਹੀਂ ਸਕੇ ਤੇ ਉਹ ਭੇਡਾਂ ਦੇ ਝੁੰਡ ਦੇ ਵਿੱਚ ਰਹਿ ਕੇ ਭੇਡਾਂ ਵਰਗੇ ਬਣੇ ਹੋਏ ਨੇ। ਸੋ ਬਹੁਤ ਵਧੀਆ ਕਹਾਣੀ ਹੈ। ਜਿਹੜੇ ਲੋਕ ਕਹਿੰਦੇ ਨੇ ਕਿ ਯਾਰ ਆਹ ਕੰਮ ਜੇ ਫਲਾਨੇ ਤੋਂ ਨਹੀਂ ਹੋਇਆ ਤਾਂ ਮੈਂ ਕਿਵੇਂ ਕਰ ਲੂੰ, ਫਲਾਨੇ ਤੋਂ ਹੋਇਆ ਨਹੀਂ, ਉਹ ਮੇਰੇ ਤੋਂ ਵਧੀਆ ਵਾ, ਉਹ ਤੋਂ ਇਹ ਕੰਮ ਹੋ ਨਹੀਂ ਸਕਿਆ ਤਾਂ ਮੈਂ ਕਿਵੇਂ ਕਰ ਸਕਦਾ। ਸੋ ਦੋਸਤੋ, ਬਹੁਤ ਵਧੀਆ ਕਹਾਣੀ ਆ। ਜੇ ਕਹਾਣੀ ਨਾਲ ਤੁਸੀਂ ਐਂਡ ਤੱਕ ਬਣੇ ਜ਼ਰੂਰ ਰਹੋ ਤੇ ਜੇ ਹਲੇ ਤੱਕ ਤੁਸੀਂ ਆਪਣੇ ਚੈਨਲ Malwa belt mohie wale ਨੂੰ ਚੈਨਲ ਨੂੰ ਲਾਈਕ ਨਹੀਂ ਫੋਲੋ ਨਹੀਂ ਕੀਤਾ ਤਾਂ ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਸੋ ਦੋਸਤੋ, ਜੰਗਲ ਦੇ ਵਿੱਚ ਇੱਕ ਸ਼ੇਰਨੀ ਆਪਣੇ ਬੱਚੇ ਨੂੰ ਜਨਮ ਦਿੰਦੀ ਆ। ਬੱਚੇ ਨੂੰ ਜਨਮ ਦੇਣ ਤੋਂ ਥੋੜ੍ਹੇ ਟਾਈਮ ਬਾਅਦ ਹੀ ਉਸ ਦੀ ਮੌਤ ਹੋ ਜਾਂਦੀ ਆ। ਉਹ ਜਿਹੜਾ ਨਵ ਜੰਮਿਆ ਬੱਚਾ ਹੁੰਦਾ ਸ਼ੇਰਨੀ ਦਾ, ਉਹ ਜਦੋਂ ਦੇਖਦਾ ਉਸ ਦੇ ਕੋਲੋਂ ਦੀ ਇੱਕ ਭੇਡਾਂ ਦਾ ਝੁੰਡ ਲੰਘ ਰਿਹਾ ਹੁੰਦਾ। ਜਦੋਂ ਆਪਣੀ ਮਾਂ ਨੂੰ ਮਰੇ ਹੋਏ ਨੂੰ ਦੇਖਦਾ ਤੇ ਉਹ ਭੇਡਾਂ ਦੇ ਝੁੰਡ ਦੇ ਵਿੱਚ ਹੌਲੀ-ਹੌਲੀ ਜਾ ਰਲਦਾ। ਭੇਡਾਂ ਦੇ ਝੁੰਡ ਦੇ ਵਿੱਚ ਜਦੋਂ ਜਾ ਰਲਦਾ, ਭੇਡਾਂ ਦੇ ਨਾਲ ਹੀ ਰਹਿੰਦਾ ਕਰਦਾ, ਜਿੱਧਰ ਨੂੰ ਭੇਡਾਂ ਜਾਂਦੀਆਂ ਉਹਨਾਂ ਦੇ ਨਾਲ ਹੀ ਤੁਰਿਆ ਜਾਂਦਾ। ਉਸ ਨੂੰ ਇਹ ਬਿਲਕੁਲ ਹੀ ਪਤਾ ਨਹੀਂ ਹੁੰਦਾ ਕਿ ਉਹ ਇੱਕ ਸ਼ੇਰ ਦਾ ਬੱਚਾ ਹੁੰਦਾ, ਇੱਕ ਸ਼ੇਰਨੀ ਦਾ ਬੱਚਾ ਹੁੰਦਾ। ਉਸ ਨੂੰ ਇਹ ਗੱਲ ਦਾ ਬਿਲਕੁਲ ਹੀ ਪਤਾ ਨਹੀਂ ਹੁੰਦਾ ਤੇ ਉਹ ਭੇਡਾਂ ਦੇ ਝੁੰਡ ਦੇ ਰਹਿ ਰਹਿ ਨਾਲ ਰਹਿ ਰਹਿ ਕੇ ਹੀ ਭੇਡਾਂ ਵਰਗਾ ਬਣ ਜਾਂਦਾ ਤੇ ਭੇਡਾਂ ਦੇ ਵਾਂਗ ਹੀ ਉਹ ਘਾਹ ਖਾਂਦਾ। ਉਸਨੇ ਕਦੇ ਵੀ ਮਾਸ ਨਹੀਂ ਖਾਧਾ ਹੁੰਦਾ ਤੇ ਉਹ ਭੇਡਾਂ ਦੇ ਨਾਲ ਜਦੋਂ ਰਹਿ ਰਹਿ ਕੇ ਘਾਹ ਖਾਂਦਾ ਤੇ ਭੇਡਾਂ ਵਾਂਗ ਹੀ ਰਹਿੰਦਾ ਕਰਦਾ। ਤੇ ਜਦੋਂ ਸਮਾਂ ਪੈਂਦਾ, ਸਮੇਂ ਦੇ ਪੈ ਵਧਣ ਦੇ ਨਾਲ ਨਾਲ ਉਸਦਾ ਕੱਦ ਵੀ ਵੱਧ ਜਾਂਦਾ ਤੇ ਉਹ ਭੇਡਾਂ ਤੋਂ ਇੱਕ ਵੱਖਰਾ ਦਿਸਣ ਲੱਗ ਜਾਂਦਾ। ਪਰ ਉਸਦੇ ਮਨ ਵਿੱਚ ਭੇਡਾਂ ਵਾਂਗ ਹੀ ਡਰ ਰਿਹਾ ਹੁੰਦਾ ਤੇ ਉਹ ਕਦੇ ਵੀ ਸ਼ੇਰ ਵਾਂਗ ਗਰਜਿਆ ਨਹੀਂ ਹੁੰਦਾ। ਤੇ ਇੱਕ ਦਿਨ ਕੀ ਹੁੰਦਾ, ਜਦੋਂ ਭੇਡਾਂ ਦੇ ਝੁੰਡ ਵਿੱਚ ਜੰਗਲ ਵਿੱਚ ਫਿਰਦਾ ਹੁੰਦਾ ਤਾਂ ਇੱਕ ਬਜ਼ੁਰਗ ਸ਼ੇਰ, ਇੱਕ ਬੁੜਾ ਸ਼ੇਰ ਹੁੰਦਾ ਵਾ, ਉਹ ਜਦੋਂ ਭੇਡਾਂ ਦੇ ਨੂੰ ਦੇਖਦਾ, ਭੇਡਾਂ ਤੇ ਹਮਲਾ ਕਰਨ ਬਾਰੇ ਸੋਚਦਾ ਤਾਂ ਉਸ ਨੂੰ ਭੇਡਾਂ ਦੇ ਵਿੱਚ ਇੱਕ ਵੱਡਾ ਯੰਗ ਸ਼ੇਰ, ਇੱਕ ਨੌਜਵਾਨ ਸ਼ੇਰ ਦਿਖਾਈ ਦਿੰਦਾ ਤੇ ਉਹ ਇੱਕਦਮ ਹੀ ਹੈਰਾਨ ਹੋ ਜਾਂਦਾ ਕਿ ਇਹ ਨੌਜਵਾਨ ਸ਼ੇਰ ਭੇਡਾਂ ਦੇ ਵਿੱਚ ਕਿਵੇਂ ਫਿਰਦਾ ਹੈ, ਭੇਡਾਂ ਤੋਂ ਮਤਲਬ ਉਹਨਾਂ ਨੂੰ ਖਾਂਦਾ ਕਰਦਾ ਨਹੀਂ ਤੇ ਭੇਡਾਂ ਦੇ ਨਾਲ ਹੀ ਕਿਵੇਂ ਤੁਰਿਆ ਫਿਰਦਾ। ਉਹ ਜਦੋਂ ਇੱਕਦਮ ਭੇਡਾਂ ਦੇ ਉੱਪਰ ਹਮਲਾ ਕਰਦਾ ਤਾਂ ਭੇਡਾਂ ਨੂੰ ਛੱਡ ਕੇ ਉਸ ਦੀ ਨਿਗਾਹ ਉਸ ਸ਼ੇਰ ਤੇ ਹੀ ਰਹਿੰਦੀ ਆ ਕਿ ਮੈਂ ਇੱਕ ਵਾਰ ਇਸ ਸ਼ੇਰ ਨੂੰ ਫੜਾਂ, ਇਸ ਨੂੰ ਪੁੱਛਾਂ ਕਿ ਕੀ ਗੱਲ ਹੈ, ਇਹ ਭੇਡਾਂ ਦੇ ਨਾਲ ਕਿਵੇਂ ਰਹਿ ਰਿਹਾ ਵਾ। ਤੇ ਉਹ ਕੋ ਸ਼ੇਰ ਵੀ ਉਸ ਤੋਂ ਡਰ ਕੇ ਭੱਜਣ ਲੱਗ ਜਾਂਦਾ। ਜਿਹੜਾ ਯੰਗ ਸ਼ੇਰ ਹੁੰਦਾ ਉਹ ਵੀ ਭੱਜ ਲੈਂਦਾ ਉਹਦੇ ਮੂਹਰੇ, ਪਰ ਉਹ ਜਿਹੜਾ ਬੁੜਾ ਸ਼ੇਰ ਹੁੰਦਾ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਸ ਯੰਗ ਸ਼ੇਰ ਨੂੰ ਦਬੋਚ ਲੈਂਦਾ, ਉਸ ਨੂੰ ਫੜ ਲੈਂਦਾ। ਜਦੋਂ ਉਸ ਨੂੰ ਫੜ ਲੈਂਦਾ ਤਾਂ ਉਹ ਜਿਹੜਾ ਯੰਗ ਸ਼ੇਰ ਹੁੰਦਾ ਉਹ ਉਹਦੇ ਚਿਹਰੇ ਵੱਲ ਦੇਖ ਕੇ ਕਹਿੰਦਾ ਕਿ ਮੈਨੂੰ ਕਿਰਪਾ ਕਰਕੇ ਮਾਫ ਕਰ ਦਿਓ, ਮੈਨੂੰ ਛੱਡ ਦਿਓ, ਮੇਰੀ ਜਾਨ ਬਚਾ ਦਿਓ, ਮੈਨੂੰ ਮੇਰੀ ਜਾਨ ਬਖਸ਼ ਦੇਵੋ। ਉਹ ਜਿਹੜਾ ਸ਼ੇਰ ਹੁੰਦਾ ਉਹ ਕਹਿੰਦਾ, ਉਹ ਕੀ ਬਕਵਾਸ ਕਰ ਰਿਹਾ ਤੂੰ? ਕਹਿੰਦਾ ਤੂੰ ਪਤਾ ਨਹੀਂ ਤੈਨੂੰ ਕੌਣ ਆ ਤੂੰ। ਉਹ ਕਹਿੰਦਾ ਮੈਨੂੰ ਛੱਡ ਦਿਓ, ਮੈਨੂੰ ਕਹਿੰਦਾ ਮੇਰੀ ਜਾਨ ਬਖਸ਼ ਦਿਓ। ਉਹ ਬਜ਼ੁਰਗ ਜਿਹੜਾ ਬੁੜਾ ਸ਼ੇਰ ਹੁੰਦਾ ਉਹ ਫਿਰ ਸਾਰੀ ਗੱਲਬਾਤ ਸਮਝ ਜਾਂਦਾ। ਜਦੋਂ ਉਹ ਯੰਗ ਸ਼ੇਰ ਕਹਿੰਦਾ ਕਿ ਮੈਂ ਤਾਂ ਭੇਡਾਂ ਦਾ ਇੱਕ ਸਧਾਰਨ ਜਿਹਾ ਬੱਚਾ ਵਾਂ, ਕਹਿੰਦਾ ਉਹ ਸਾਰੀ ਗੱਲਬਾਤ ਸਮਝ ਜਾਂਦਾ ਜਿਹੜਾ ਯੰਗ ਸ਼ੇਰ ਹੁੰਦਾ। ਤੇ ਉਹ ਕੀ ਕਰਦਾ, ਉਸ ਨੂੰ ਧੱਕੇ ਦੇ ਨਾਲ ਖਿੱਚ ਧੂ ਕੇ ਨਦੀ ਦੇ ਕਿਨਾਰੇ ਲੈ ਜਾਂਦਾ।
ਉਹ ਸ਼ੇਰ ਬੜਾ ਭੱਜਣ ਦੀ ਕੋਸ਼ਿਸ਼ ਕਰਦਾ, ਜੰਗ ਸ਼ੇਰ ਉਸ ਤੋਂ ਬਚਣ ਦੀ ਕੋਸ਼ਿਸ਼ ਕਰਦਾ ਕਿ ਕਿਤੇ ਮੈਨੂੰ ਖਾ ਨਾ ਜਾਵੇ, ਪਰ ਉਹ ਬੁੜਾ ਸ਼ੇਰ ਹੁੰਦਾ ਜਿਹੜਾ, ਉਹ ਧੱਕੇ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਉਸ ਨੂੰ ਨਦੀ ਕੋਲ ਲਾ ਲਿਆਉਂਦਾ ਤੇ ਉਹਨੂੰ ਕਹਿੰਦਾ ਕਿ ਆਪ ਦੀ ਸ਼ਕਲ ਨੂੰ ਪਹਿਲਾਂ ਨਦੀ ਦੇ ਪਾਣੀ ਵਿੱਚ ਦੇਖ ਤੇ ਉਸ ਤੋਂ ਬਾਅਦ ਮੇਰੀ ਸ਼ਕਲ ਨੂੰ ਦੇਖ। ਉਹ ਕੀ ਕਰਦਾ, ਡਰ ਡਰ ਕੇ, ਡਰਦਾ ਹੋਇਆ, ਡਰਨ ਦੇ ਬਾਵਜੂਦ ਵੀ ਹੌਲੀ ਹੌਲੀ ਉਹ ਜਿਹੜਾ ਜੰਗ ਸ਼ੇਰ ਹੁੰਦਾ ਆਪਦੇ ਚਿਹਰੇ ਨੂੰ, ਆਪਦੀ ਸ਼ਕਲ ਨੂੰ ਉਸ ਸ਼ਾਂਤ ਟਿਕੇ ਹੋਏ ਪਾਣੀ ਦੇ ਵਿੱਚ ਜਦੋਂ ਦੇਖਦਾ, ਤਾਂ ਉਸ ਤੋਂ ਬਾਅਦ ਉਹ ਉਸ ਸ਼ੇਰ ਦੇ, ਬੁੜੇ ਸ਼ੇਰ ਦੇ ਮੂੰਹ ਵੱਲ ਦੇਖਦਾ, ਤਾਂ ਉਹ ਦੇਖ ਕੇ ਇੱਕਦਮ ਹੈਰਾਨ ਹੋ ਜਾਂਦਾ, ਇੱਕਦਮ ਹੈਰਾਨ ਹੋ ਜਾਂਦਾ। ਫਿਰ ਉਹ ਬੁੜਾ ਸ਼ੇਰ ਉਸ ਨੂੰ ਕਹਿੰਦਾ, ਹੁਣ ਆਪਦੇ ਸਰੀਰ ਪੂਰੇ ਨੂੰ ਇਸ ਪਾਣੀ ਵਿੱਚ ਦੇਖ ਤੇ ਮੇਰੇ ਸਰੀਰ ਨੂੰ ਦੇਖ। ਉਹ ਹੁਣ ਜਿਹੜਾ ਯੰਗ ਸ਼ੇਰ ਹੁੰਦਾ ਆਪਦੇ ਸਾਰੇ ਸਰੀਰ ਨੂੰ ਉਸ ਪਾਣੀ ਦੇ ਵਿੱਚ ਦੇਖਦਾ, ਆਪਦੀ ਫੋਟੋ ਪਾਣੀ ਵਿੱਚ ਦੇਖਦਾ ਤੇ ਉਸ ਤੋਂ ਬਾਅਦ ਉਸ ਬੁੜੇ ਸ਼ੇਰ ਦੇ ਵੱਲ ਦੇਖਦਾ ਤੇ ਇਸ ਉਸ ਨੂੰ ਸਮਝ ਆ ਜਾਂਦਾ ਕਿ ਮੈਂ ਤਾਂ ਇਹ ਸ਼ੇਰ ਵਰਗਾ ਹਾਂ, ਸ਼ੇਰ ਵਾਂਗ ਦਿਖਾਈ ਦਿੰਦਾ ਹਾਂ। ਇੰਨੇ ਹੀ ਟਾਈਮ ਦੇ ਵਿੱਚ, ਸੈਕਿੰਡਾਂ ਦੇ ਵਿੱਚ ਉਸਦੇ ਮਨ ਜਿਹੜਾ ਉਹ ਬਦਲ ਜਾਂਦਾ ਤੇ ਉਹ ਇੱਕ ਸ਼ੇਰ ਦੇ ਵਾਂਗ ਦਹਾੜਦਾ, ਇੱਕ ਸ਼ੇਰ ਦੇ ਵਾਂਗ ਗਰਜਦਾ ਉਸ ਜੰਗਲ ਦੇ ਵਿੱਚ। ਤੇ ਉਸ ਨੌਜਵਾਨ ਜੰਗ ਸ਼ੇਰ ਨੂੰ ਉਸ ਦੀ ਗਰਜ ਸੁਣ ਕੇ ਸਾਰੇ ਹੀ ਜੰਗਲ ਦੇ ਵਿੱਚ ਸ਼ਾਂਤਮਈ ਛਾ ਜਾਂਦਾ, ਪੂਰਾ ਸਨਾਟਾ ਛਾ ਜਾਂਦਾ ਤੇ ਉਹ ਸ਼ੇਰ ਵੀ ਉਸ ਦੂਜੇ ਸ਼ੇਰ ਦੇ ਵਾਂਗ ਜੰਗਲ ਵਿੱਚ ਹੁਣ ਰਹਿਣ ਲੱਗਦਾ ਤੇ ਭੇਡਾਂ ਦੇ ਝੁੰਡ ਤੋਂ ਇੱਕ ਪਾਸੇ ਹੋ ਜਾਂਦਾ। ਉਸ ਨੂੰ ਇਹ ਪਤਾ ਲੱਗ ਜਾਂਦਾ ਕਿ ਮੈਂ ਤਾਂ ਇਸ ਜੰਗਲ ਦਾ ਰਾਜਾ, ਮੈਂ ਤਾਂ ਸ਼ੇਰ ਹਾਂ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਤੁਹਾਨੂੰ ਤੁਹਾਡੇ ਅੰਦਰ ਜਿਹੜੀ ਆਪਣੀ ਕਮਜ਼ੋਰੀ ਆ, ਤੁਹਾਨੂੰ ਉਸ ਕਮਜ਼ੋਰੀ ਨੂੰ ਬਾਹਰ ਕੱਢਣਾ ਚਾਹੀਦਾ। ਕਦੇ ਇਹ ਨਾ ਸੋਚਿਆ ਕਰੋ ਕਿ ਫਲਾਣੇ ਤੋਂ ਇਹ ਕੰਮ ਨਹੀਂ ਹੋਇਆ, ਉਹ ਮੇਰੇ ਤੋਂ ਵਧੀਆ ਵਾ, ਉਸ ਤੋਂ ਇਹ ਕੰਮ ਨਹੀਂ ਹੋਇਆ ਤਾਂ ਮੈਂ ਇਹ ਕੰਮ ਕਿੱਦਾਂ ਕਰ ਲੂੰਗਾ। ਕਿਉਂਕਿ ਤੁਹਾਡੇ ਅੰਦਰ ਝੂਠ ਬੋਲ ਬੋਲ ਕੇ ਕਿ ਤੂੰ ਇਹ ਕੰਮ ਕਰ ਨਹੀਂ ਸਕਦਾ, ਇਹ ਕੰਮ ਤੇਰੇ ਵੱਸ ਦੀ ਗੱਲ ਨਹੀਂ, ਤੁਹਾਡੇ ਅੰਦਰ ਇਹ ਕਮਜ਼ੋਰੀ ਭਰੀ ਜਾਂਦੀ ਹੈ ਝੂਠ ਬੋਲ ਬੋਲ ਕੇ, ਕਿਉਂਕਿ ਤੁਸੀਂ ਉਸ ਸ਼ੇਰ ਦੀ ਤਰ੍ਹਾਂ ਹੋ ਜਿਹੜਾ ਸ਼ੇਰ ਭੇਡਾਂ ਦੇ ਵਿੱਚ ਫਸ ਜਾਂਦਾ, ਭੇਡਾਂ ਦੇ ਝੁੰਡ ਦੇ ਵਿੱਚ ਰਹਿ ਰਹਿ ਕੇ। ਕਿਉਂਕਿ ਤੁਹਾਡੇ ਆਲੇ ਦੁਆਲੇ ਦੇ ਲੋਕ ਤੁਹਾਨੂੰ ਇਹ ਮਹਿਸੂਸ ਕਰਾਉਣ ਵਿੱਚ ਲੱਗੇ ਰਹਿੰਦੇ ਆ ਕਿ ਤੁਸੀਂ ਇਹ ਕੰਮ ਨਹੀਂ ਕਰ ਸਕਦੇ। ਸੋ ਆਪਣੇ ਅੰਦਰਲੀ ਤਾਕਤ ਨੂੰ ਪਹਿਚਾਣੋ ਤੇ ਕਦੇ ਵੀ ਇਹ ਨਾ ਸੋਚੋ ਕਿ ਇਹ ਕੰਮ ਥੋਤੋਂ ਨਹੀਂ ਹੋਣਾ। ਆਪਦੇ ਅੰਦਰਲੀ ਕਮਜ਼ੋਰੀ ਨੂੰ ਬਾਹਰ ਕੱਢੋ ਤੇ ਆਪਦੀ ਤਾਕਤ ਨੂੰ ਪਛਾਣੋ। ਉਸ ਦੀ ਪਹਿਚਾਣ ਕਰਕੇ ਜ਼ਿੰਦਗੀ ਵਿੱਚ ਅੱਗੇ ਵਧੋ ਤੇ ਕਾਮਯਾਬ ਤੁਸੀਂ ਦੇਖੋ ਜ਼ਰੂਰ ਹੋਵੋਗੇ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਹਾਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਧੰਨਵਾਦ ਜੀ।